ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਸਹਿਜਾਦਾ ਕਲਾਂ ਵਿੱਚ ਇੱਕ ਵਿਅਕਤੀ ਨੂੰ ਮਾਰੀ ਗੋਲੀ, ਇਲਾਜ ਅਧੀਨ ਹੋਈ ਮੌਤ। ਆਓ ਵੇਖਦੇ ਹਾਂ Apj news punjab ਦੀ ਵਿਸ਼ੇਸ਼ ਰਿਪੋਰਟ।
ਔਰਤ ਨੇ ਬੜਾ ਦਿਲ ਛੱਡਿਆ।
ਆਏ ਸਾਨੂੰ ਇਹਨੂੰ ਡੱਕ ਕੇ ਨਾ ਤੇ ਕੋਈ ਫੋਨ ਕਰ ਲੈਂਦਾ, ਫਿਰ ਤੈਨੂੰ ਗਿਆ ਮੈਂ ਚੈੱਕ ਕਰ ਘਰ ਦੱਸ ਦੇ ਬੁਲਾ ਕੇ ਮਾਰਦਾ। ਆਏ ਕੋਈ ਮੰਗਾ ਲੈਂਦਾ, ਮਾਰਦਾ ਤੂੰ ਬੁਲਾ ਕੇ ਮਾਰਦਾ ਕੋਈ।
ਕਿੰਨਾ ਤੋਂ ਤੁਹਾਡੀ ਗੱਲ ਬਾਤ ਹੈ। ਕੋਈ ਗੱਲ ਰਾਤ ਨੂੰ ਪਾਣੀ, ਅੱਧੀ ਅੱਧੀ ਰਾਤ ਨੂੰ ਪਾਣੀ ਲਾਵੇ, ਸਾਰਾ ਝੋਨਾ ਲਾਇਆ ਤੇਰਾਂ ਕਿੱਲੇ ਥਾਂ, ਕੋਈ ਗੱਲਬਾਤ ਨਹੀਂ ਰਾਤ ਨੂੰ।
ਪੁਲਿਸ ਮੌਕੇ ਤੇ ਪਹੁੰਚ
ਹਾਂਜੀ, ਮੌਕੇ ਤੇ ਪਹੁੰਚੇ ਹਾਂ ਤੇ ਹੁਣ ਤੱਕ।
ਤੇ ਪੁਲਿਸ ਕੋਈ ਕਾਰਵਾਈ ਕਰੀ?
ਵੇਖੋ ਜੀ, ਹੁਣ ਕੋਲ ਵਜੇ ਸਹੀ ਹੈ, ਪੁਲਿਸ ਨਾਲ ਹੱਥ ਪੱਲਾ ਜੋੜਦਾ ਤੇ ਸਹੀ ਹੈ। ਵੇਖੋ, ਗਰੀਬ ਬੰਦਾ ਦਾ ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ, ਕੁੜੀ ਭੈਣ ਵੀ ਉਹਨਾਂ ਵਾਲੀ ਹੈ, ਨੌਜਵਾਨ ਹੈ ਉਹ। ਉਹ ਮੈਂ ਉਹਨੂੰ ਮਗਰ ਪਿਆ ਵੀ ਇਹਦਾ ਕਰਨਾ ਕਰ ਲਾ ਕਿ ਨਹੀਂ ਕਰ ਲਾ। ਅਸੀਂ ਅੱਜ ਅਮਰੀਕਾ ਸਿਆਲ ਚ ਕਰ ਦਿਆਂਗੇ, ਉਹਨੂੰ ਕਰ ਦਿਆਂਗੇ ਤੇ ਆਹ ਕੰਮ ਕਰ ਗਿਆ। ਹੁਣ ਇਹ ਤੋਂ ਦੇ ਪੈ ਗਏ ਤੇ ਇਹੋ ਜਿਹੇ ਕੰਮ ਮਾਰਾ ਤੇ ਔਰ ਮਾਂ ਇਹਦੇ ਨਾਲ ਦੀ ਨੂੰ ਮਰ ਜਾਣਾ ਕਿ ਨਹੀਂ, ਉਹ ਤੇ ਹੈ ਨਹੀਂ, ਉਹਦਾ ਦਿਲ ਅੱਗੇ ਉਹਦਾ ਬਾਪ ਪਿਆ ਵਾ। ਉਹਨੂੰ ਤਾਂ ਲਿਆਉਂਦੇ ਨਾ ਧੱਕੇ ਨਾਲ ਵੜ ਗਈ ਵਿੱਚ ਗੱਡੀ ਦੇ।
ਕੀ ਵਾਕਿਆ ਹੋਇਆ ਸਰ?
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸੁਖਵਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸਜਾਦਾ, ਤਾਂ ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪਤਾਲ ਲਿਆਂਦਾ ਇਹਨਾਂ ਨੂੰ, ਜਿੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ।
ਤੇ ਪੂਰਾ ਮਾਮਲਾ ਕੁਛ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਹੋਏਗਾ, ਬਾਕੀ ਸਾਰੀ ਗੱਲਾਂ ਤਫਤੀਸ਼ ਦੇ ਸਾਹਮਣੇ ਆਏਗੀ।
ਇਹ ਜਿਹੜੇ ਵੈਦ ਦੀ ਟੀਮ ਉਹਨਾਂ ਨੇ ਸਾਰੇ ਪਿੰਡਾਂ ਮੇਰਾ
ਕਿੰਨਾ ਤੋਂ ਸਾਡੀ ਗੱਲਬਾਤ ਹੈ। ਕੋਈ ਗੱਲ ਰਾਤ ਨੂੰ ਪਾਣੀ ਅੱਧੀ ਅੱਧੀ ਰਾਤ ਨੂੰ ਪਾਣੀ ਲਾਵੇ, ਸਾਰਾ ਝੋਨਾ ਲਾਇਆ ਤੇਰਾਂ ਕਿੱਲੇ ਥਾਂ, ਕੋਈ ਗੱਲਬਾਤ ਨਹੀਂ ਰਾਤ ਨੂੰ।
ਪੁਲਿਸ ਮੌਕੇ ਤੇ ਪਹੁੰਚ?
ਹਾਂਜੀ, ਮੌਕੇ ਤੇ ਪਹੁੰਚੇ ਹਾਂ ਤੇ ਹੁਣ ਤੱਕ।
ਤੇ ਪੁਲਿਸ ਕੋਈ ਕਾਰਵਾਈ ਕਰੀ?
ਵੇਖੋ ਜੀ, ਹੁਣ ਵਜੇ ਸਹੀ ਹੈ, ਪੁਲਿਸ ਨਾਲ ਹੱਥ ਪੱਲਾ ਜੋੜਿਆ ਤੇ ਸਹੀ ਹੈ। ਵੇਖੋ, ਗਰੀਬ ਬੰਦਾ ਦਾ ਕਰੋ, ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ, ਕੁੜੀ ਭੈਣ ਵੀ ਉਹਨਾਂ ਵਾਲੀ ਹੈ, ਨੌਜਵਾਨ ਹੈ। ਉਹ ਉਹ ਮੈਂ ਉਹਨੂੰ ਮਗਰ ਪਿਆ ਵੀ ਇਹਦਾ ਕਰਨਾ ਕਰ ਲਾ ਕਿ ਨਹੀਂ ਕਰ ਲਾ। ਆਹੇ ਅੱਜ ਮੈਂ ਕਿਹਾ ਸਿਆਲ ਚ ਕਰ ਦਿਆਂਗੇ, ਉਹਨੂੰ ਕਰ ਦਿਆਂਗਾ ਤੇ ਆਹ ਕੰਮ ਕਰ ਗਿਆ। ਹੁਣ ਇਹ ਤਾਂ ਦੇ ਪੈ ਗਏ ਤੇ ਇਹ ਜਿਹੜਾ ਕੰਮ ਮਹਾਰਾਜ ਔਰ ਮਾਂ ਇਹਦੇ ਨਾਲ ਦੀ ਨੂੰ ਮਰ ਜਾਣਾ ਕਿ ਨਹੀਂ, ਉਹ ਤੇ ਹੈ ਨਹੀਂ, ਉਹਦਾ ਦਿਲ ਅੱਗੇ ਉਹਦਾ ਬਾਪ ਪਿਆ ਵਾ। ਉਹਨੂੰ ਨਹੀਂ ਲਿਆਉਂਦੇ ਨਾ, ਧੱਕੇ ਨਾਲ ਵੜ ਗਈ ਵਿੱਚ ਗੱਡੀ ਦੇ।
ਕੀ ਵਾਕਿਆ ਹੋਇਆ ਸਰ?
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸੁਖਵਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸਜਾਦਾ, ਤਾਂ ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪਤਾਲ ਲਿਆਂਦਾ ਇਹਨਾਂ ਨੂੰ, ਜਿੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ।
ਤੇ ਪੂਰਾ ਮਾਮਲਾ ਕੁਛ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਹੋਏਗਾ, ਬਾਕੀ ਸਾਰੀ ਗੱਲਾਂ ਤਫਤੀਸ਼ ਦੇ ਸਾਹਮਣੇ ਆਏਗੀ।